ਹਾਂਜੀ, ਸਵਾਗਤ ਆ ਤੁਹਾਡਾ ਆਪਣੇ ਪੇਜ JALLI_YOUTUBER ਦੇ ਇੱਕ ਨਵੇਂ ਵਲੌਗ ਦੇ ਨਾਲ। ਚੋਬਰੋ, ਤੜਕੀ ਤੜਕੀ ਮੀਂਹ ਪੈ ਗਿਆ ਮਿੱਤਰੋ। ਰਾਤ ਮੀਂਹ ਫੁੱਲ ਸੀਗਾ। ਦੇਖੋ ਰਾਤ ਮੀਂਹ ਬਹੁਤ ਸੀਗਾ। ਘਾਰਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਸਿਕੰਦਰ ਵਰਗਿਆਂ ਦੀ। ਸਿਕੰਦਰ ਨੂੰ ਕਹਿਣਾ ਵੀ ਆ ਜਾ ਕਰਾਂ, ਤੇਰਾ ਜ਼ੋਰ ਪਰਖਿਆ ਜਾਣਾ। ਇੱਕ ਪਹਿਲਾਂ ਪੈ ਗਿਆ ਸੀ। ਆ ਦੇਖੋ ਮਿੱਤਰੋ ਕਿੱਡਾ
The Bluetooth device is ready to pair.
ਘਾਰਾ ਪੈ ਗਿਆ ਮਿੱਤਰੋ। ਘਰ ਉਹ ਆਉਂਦਾ ਨੀ ਚੋਬਰ, ਉਰੇ ਰੇਸ਼ਾਂ ਕਰਦੇ ਨੇ, ਹੁਣ ਪਤਾ ਲੱਗੂ। ਇੰਨੇ ਨੀਵੇਂ ਚ ਪਾਣੀ ਪਾਣੀ ਹੋਇਆ ਪਿਆ ਹੈਗਾ। ਮੀਂਹ ਬਹੁਤ ਸੀਗਾ ਰਾਤ ਮਿੱਤਰੋ। ਪਿੰਡ ਚ ਘੱਟ ਆ ਜੇ ਮੀਂਹ, ਆਪਣੇ ਇੱਧਰ ਖੇਤਾਂ 'ਚ ਵੱਧਦਾ, ਆਪਣੇ ਕਣਕ ਨਹੀਂ। ਇੱਧਰ ਫਿਲਹਾਲ ਇੱਕ ਘੰਟਾ ਮੀਂਹ ਪਿਆ ਹੋਊਗਾ ਲਗਭਗ। 8:15 ਵਜੇ ਆਇਆ ਸੀਗਾ, 9:30 ਪੌਣੇ ਦਸ ਵਜੇ ਚੱਲੇ, ਘੰਟੇ ਤੋਂ ਵੱਧ ਹੀ ਪਿਆ। ਕਿਤਾ ਪਤੰਦਰ ਗਾਣੇ ਨਹੀਂ ਬੰਦ ਕਰਦਾ ਹੈਗਾ। ਇੱਕ ਨੁਕਸਾਨ ਹੋਰ ਹੋ ਗਿਆ ਰਾਤ। ਆ ਦੇਖੋ ਘਰ ਇੱਕ ਆਪਣੇ ਵੀ ਪਿਆ ਹੋਇਆ ਯਾਰ। ਉਹਦੇ ਪਾਈਪਲਾਈਨ ਵੱਢੀ ਹੋਈ ਹੈ ਮੈਨੂੰ ਲੱਗਦਾ, ਪਾਈਪਲਾਈਨ ਵੱਢੀ ਗਈ ਯਾਰ, ਉਹਦੇ ਲੀਕ ਹੀ ਜਾ। ਆਹ ਕੀ ਫਲਟ ਆ ਯਾਰ ਇਹਦਾ ਨਿੱਕੇ? ਆਹ ਫਲਟ ਕੀ ਉਰੇ? ਜਿਆਦਾ ਪਾਈਪਲਾਈਨ ਵੱਢੀ ਹੋਈ ਹੈ ਜਿਹੜੀ, ਪਿੱਛੇ ਦਾ ਅਸੀਂ ਜੋੜ ਲਾਤਾ ਸੀ ਇਹਨਾਂ ਨੇ, ਪਾਈਪ ਜੇ ਨਹੀਂ ਪਾਈ ਸੀ ਉਦੋਂ, ਜਿਆਦਾ ਇੱਥੋਂ ਵੀ ਵੱਢੀ ਹੋਊ ਨਾ।
ਹਾਂ, ਤਾਂ ਹੀ ਇਹ ਹੁੰਦੀ ਹੈਗੀ।
ਮੈਂ ਵੀ ਕਿਹਾ ਯਾਰ, ਮੈਂ
ਇਹ ਜਦੋਂ ਪਹਿਲਾਂ ਵੀ ਸਵੇਰੇ ਮਤਲਬ ਹੈਗਾ ਸੀ ਟੋਪ ਪਹਿਲਾਂ ਵੀ ਹੈ ਨਾ, ਪਹਿਲਾਂ ਉੱਥੇ ਸੀਗਾ, ਉੱਥੋਂ ਨਹੀਂ ਵੀ ਆਉਂਦੀ ਇਹ
ਨਾ ਪਿੱਛੇ ਦੀ ਪਹਿਲਾਂ ਤਾਂ, ਪਹਿਲਾਂ ਉੱਥੇ ਸੀ। ਉੱਥੋਂ ਆਉਂਦੀ ਹੈ ਯਾਰ, ਉੱਥੋਂ ਸਿੱਧੀ।
ਬਾਫਰ ਪਾਈਪ ਲਾਈਨ ਵਾਲੀ ਹੈ ਇਹਦਾ।
ਇਹ ਕੱਲ ਮੈਂ ਇਹ ਵੀ ਦੇਖਿਆ।
ਇਹ ਤਾਂ ਇਦਾਂ ਕਰਦੇ ਆ ਟਰੈਕਟਰ ਦੇ ਟਾਇਰ
ਆਹੋ, ਸਮਾਰ ਕੇ ਚਪੇਰੇ
ਚੀਪ ਜੂਦਾ, ਫਿਰ ਉਹ ਬੰਦ ਹੋ ਜੂ, ਵਧੀਆ ਪਤਾ ਲੱਗ ਜੂਗਾ।
ਚੀਪੀ ਹੋਈ ਯਾਰ ਉਹ। ਇਹ ਮਾੜੀ ਮੋਟੀ ਪਾਟ ਰਹੀ ਹੈ ਇੱਥੋਂ ਦੀ ਨਾ।
ਹੂੰ
ਇਹਨਾਂ ਨੇ ਦੂਜੀ ਨਹੀਂ ਪਾਈ ਸੀ ਪਾਣੀ ਵਾਲੀ, ਟੋਬੇ ਵਾਲੀ, ਇਹਦੇ ਵਾਲੀ ਟੋਬੇ ਵਾਲੀ ਆ ਗਈ ਤੀ, ਵਾਟਰ ਬਾਕਸ ਵਾਲੀ।
ਬੰਦ ਕਰਤਾ।
ਇਹਦਾ ਚੱਲੀ ਜਾਂਦਾ ਰਹਿੰਦਾ। ਹਾਂਜੀ, ਚੱਲ ਪਏ ਦੁਬਾਰੇ ਫੇਰ ਮਿੱਤਰੋ। ਅੱਧੀ ਅੱਧੀ ਬੋਰੀ ਹੋਰ ਸਿੱਟਦੇ ਆ ਰੇਹ ਦੀ ਆਪਾਂ, ਦਿਖਾਉਣੇ ਤੁਹਾਨੂੰ ਜਾ ਕੇ। ਮੀਂਹ ਜਿਹਾ ਪਿਆ, ਮੈਂ ਚੱਲ ਲੱਗ ਜੂਗੀ ਰੇਹ। ਰੇਹ ਨਹੀਂ ਲੋਟ ਆ ਰਹੀ ਮਿੱਤਰੋ, ਰੇ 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 ਹੋਈ ਪਈ ਆ। ਅੱਜ ਮੌਸਮ ਠੰਡਾ ਵੈਸੇ। ਦੇਖੋ ਜੀਰੀਆਂ ਇਹ ਵੀ ਲਹਿਰਾਂ ਮਾਰਦੀਆਂ ਅੱਜ, ਲਹਿਰਾਂ ਲਹਿਰਾਂ। ਬਾਕੀ ਤਾਂ ਤੁਹਾਨੂੰ ਪਤਾ ਬੁਰਾ ਹਾਲ ਹੀ ਹੁੰਦਾ, ਮੈਂ ਕੰਮ ਕਰਨ ਨੂੰ ਜੀ ਕਰੇ ਗਰਮੀ 'ਚ ਵੀ। ਅੱਜ ਵਧੀਆ ਮੀਂਹ ਵਾਲਾ ਮੌਸਮ ਦੁਬਾਰੇ ਆਊਗਾ। ਬਾਕੀ ਤੁਹਾਨੂੰ ਦਿਖਾਉਣਾ, ਪਹਿਲਾਂ ਆਪਾਂ ਸਿੱਟਦੇ ਹਾਂ ਜਾ ਕੇ ਇੱਕ ਬੋਰੀ ਜੀ ਨਿੱਕੇ ਲਵੇ, ਫੇਰ ਚੱਲਾਂਗੇ ਆਪਾਂ ਨੇ ਉੱਧਰ ਸਮਾਨ ਜਿਹਾ ਲਿਆਏ, ਦੁਬਾਰੇ ਹੋਰ ਸਿੱਟਦੇ ਹਾਂ ਇੱਕ ਵਾਰ ਆ ਕੇ। ਚੱਲ ਅੱਧੀ ਅੱਧੀ ਬੋਰੀ ਲੱਗ ਜੂਗੀ ਪਰ ਮੀਂਹ ਜਿਹੇ 'ਚ। ਮਾੜੀ ਆ ਥੋੜੀ ਜੀਰੀ ਆਪਣੀ ਇੱਧਰ, ਘਰ ਜਿਹਾ ਨਹੀਂ ਕਰਿਆ ਹੈਗਾ। ਦਿਖਾਉਣਾ ਤੁਹਾਨੂੰ ਚਲੋ ਪਿੰਡ ਆ ਗਿਆ, ਪਿੰਡ ਵੀ ਦਿਖਾਵਾਂ ਤੁਹਾਨੂੰ ਚਲਾ ਕੇ ਉੱਥੇ ਵੀਡੀਓ ਪਿੰਡ ਦੀ। ਆਹ ਉਹ ਆਉਂਦੇ ਨੇ ਦੋ ਚੋਬਰ, ਰੇਹ ਡਿੱਗਣ ਜਾਂਦੇ ਨੇ, ਪਤਾ ਨਹੀਂ ਬਾਹਰ ਚ ਪਾਣੀ ਦੇਖਣ ਜਾਂਦੇ ਨੇ। ਆ ਜਾਂਦੇ ਨੇ ਦੋ ਚੋਬਰ।
ਦੇਖੋ ਮਿੱਤਰੋ, ਸਾਡੇ ਪਿੰਡ ਦੀਆਂ ਗਲੀਆਂ। ਚੋਪੜ ਦਾ ਪਿੰਡ ਇਹ ਹੈ ਵੀਰੋ ਕੇ ਪਿੰਡ। ਸੁੰਨਾ ਸੁੰਨਾ ਵੀ ਆ, ਸਾਰੇ ਕੰਮ ਧੰਦਿਆਂ ਤੇ ਗਏ ਨੇ ਉਹਦੇ ਉਹਦੇ, ਕੋਈ ਨਹੀਂ ਚੌਕਦਾ ਹੈਗਾ। ਜਾਂਦੇ ਆਪਾਂ ਲੱਖੇ ਤੋਂ ਵੀ ਲੈਣੇ ਥੋੜਾ ਜਿਹਾ ਸਮਾਨ। ਜੀਰੀ ਚ ਡਿੱਗਣ ਵਾਲਾ ਸਮਾਨ ਰੱਖਣ ਲੱਗ ਗਏ ਮਿੱਤਰੋ ਇਹ, ਜੇ ਕਿਸੇ ਨੇ ਲਿਆਣਾ ਤਾਂ ਲਿਆ ਸਕਦਾ। ਉਹ ਬੈਠਾ ਨਰੇਸ਼। ਕਿਉਂ ਨਰੇਸ਼, ਵਧੀਆ? ਤੇਰੀ ਵੀਡੀਓ ਆ ਗਈ ਉਹਨਾਂ ਜੱਥ ਨੇ ਦੇਖ ਲਈ ਹੈਗਾ। ਮੀਂਹ ਹੁਣ ਪਈ ਤਾਂ ਜਾਂਦਾ ਹੈਗਾ, ਬੱਟਾਂ ਤੋੜ ਮੀਂਹ ਪੈ ਗਿਆ। ਲੋ ਵੀ ਮਿੱਤਰੋ, ਪਹੁੰਚ ਗਏ ਦੁਕਾਨ ਤੇ, ਸ਼ਾਪ ਤੇ। ਮਿੱਤਰੋ, ਚੋਬਰ ਪਹੁੰਚ ਚੁੱਕਿਆ।
ਫੜਕੜੀ ਤਾਂ ਘੋਲ ਕੇ ਪਾਏਗਾ ਤੂੰ, ਪਾਊਡਰ ਬਣਾ ਕੇ ਪਾਏਗਾ ਉਹਦਾ?
ਇਹ ਨਹੀਂ,
ਨਾ, ਕਈ ਵਾਰ ਆਏ ਹੁੰਦਾ ਵੀ ਵਿੱਚ ਖੁਰ ਜੂਗੀ।
ਨਾ ਨਾ, ਵਿੱਚ ਕਿਵੇਂ ਹੋਊ ਇਹ
ਇਹਦਾ ਨਿਊਕਲੀਅਰ ਪਾਊਡਰ ਹੈ, ਸਪੈਸ਼ਲ
ਨਿਊਕਲੀਅਰ ਬੰਬ
ਪਾਊਡਰ ਹੋਏ।
ਪਾਊਡਰ ਹੈ ਕੋਈ ਯਾਰ, ਕਹਿ ਕੇ ਦਿੱਤਾ ਉਹਨਾਂ ਨੇ ਹਨਾ ਨਿੱਕੇ
ਹਾਂ, ਹੁਣ ਇੱਕ ਗੱਲ ਦੇਖ ਲੈ ਤੂੰ,
ਕਿਦੋਂ ਲੈਂਦਾ?
ਲੈਂਦਾ ਹੈਗਾ ਯਾਰ ਬੇਲੀ ਤੋਂ।
ਹੁਣ ਨਾਲ ਤੂੰ ਆਹ ਦੇਖ, ਨਾਲੇ ਆਹ ਦੇਖ, ਆਹ ਪੰਜ ਤਰੀਕੇ ਕਿਵੇਂ ਹੋਈ ਪਈ ਸਾਰੀ ਤੁਰਦੀ ਤੁਰ ਦੇਖੀ ਕਿਉਂ ਹੋ ਰਹੀ ਹੈ ਇਹ,
ਆਹ ਜੀਰੀ ਤੇ ਆਹ ਜੀਰੀ ਦੇ ਅੰਤਰ ਦੱਸੋ ਬਈ।
ਕਿਉਂ ਹੋ ਰਹੀ ਹੈ ਭਲਾ,
ਇਹ ਮੁੰਡਾ ਸਮਾਨ ਡਿੱਗਣੋਂ ਨਹੀਂ ਹਟ ਰਿਹਾ ਇਹਦੇ ਵਿੱਚ।
ਕਿਉਂ ਹੋ ਰਹੀ ਆ? ਇਹ ਤਾਂ ਸਮਾਨ ਛੱਡਦੇ, ਨਿਕਲਣ ਪਾਊਡਰ ਛੱਡਦੇ, ਮਾਰ ਤਲਵਾਰ ਨੂੰ
ਮੈਗਨੀਸ਼ੀਅਮ ਲੱਗਾਂਗੇ ਬਸ ਹੋਰ।
ਹੈ।
ਮੈਗਨੀਸ਼ੀਅਮ ਕਰੂ ਇਹਦਾ ਹੁਣ, ਸਪਰੇਅ ਕਰ ਦੇ ਤੇ
ਕੁਛ ਇਹ ਭਾਂ ਤੇ ਤੇਰੀ ਰੇਹ ਦਾ ਫਰਕ ਪਿਆ ਹੋਇਆ
ਉਹਨੇ ਇਕੱਲੇ ਨੇ ਡਿੱਗੀ ਯਾਰ।
ਬਸ। ਫਿਰ
ਇਹਨੂੰ ਕਿਹਾ ਸੀ ਵੀ ਆਪਾਂ ਲੱਗ ਜਾਂਗੇ।
ਹੁਣ ਕੱਲ ਡੇਗੀ ਆ ਇੰਨੀ ਛੇਤੀ, ਕਿਹੜੇ ਪੰਦ 'ਚ ਫਰਕ?
ਨਾ ਭੈਣ ਚੋਦ ਦੇ ਪ੍ਰਾਹੁਣੇ ਤੋਂ ਵੀ ਮਤਲਬ ਭੈੜੇ ਨੇ।
ਮਦਾਨਾ ਰੱਖਣਾ ਪੈਂਦਾ ਹੈ।
ਮਸਾਣਾ ਰੱਖਣਾ ਮੈਂ।
ਦੇਖਾ ਦਿਖਾਈ, ਆ ਦੇਖੋ ਬਈ, ਮਦਾਨਾ ਲੈਂਦਾ ਸਪੈਸ਼ਲ ਬੰਦੇ ਨੇ ਕਿਲੋ ਇਹਨਾਂ ਵਾਸਤੇ ਨਾ। ਤਾਂ
ਹਾਂ ਜਾਵਾਂ ਹੋਰ ਹੈ ਤਪਾ ਕੇ ਤਾਂ ਭੈਣ ਦੇ ਜਾਂਦੇ ਨੇ ਜੀਰੀ ਸਾਰੇ, ਉਹ ਦੇਖ ਲਾ ਉੱਥੇ ਦਾ ਹੀ ਵਰਤੀ ਆਹ ਸਾਰੀ ਜਿਹੜੀ ਛਿੱਦ ਪਾਈ ਆ ਗਾਹਾਂ ਇੱਥੇ ਤੱਕ ਤਾਂ ਯਾਰ ਊਂ ਮੜੀ ਸਾਰੀ ਇਹ ਚੂਹਿਆਂ ਨੇ ਵੱਢੀ ਹੈ।
ਤਪਾ ਲਿਆ ਇਹਨਾਂ ਨੇ ਤੈਨੂੰ, ਤਪਾ ਰੱਖਿਆ। ਸਹੀ ਗੱਲ ਹੈ। ਸਹੀ ਗੱਲ ਹੈ, ਇੰਨੀ ਜੀਰੀ ਵੜਤੀ ਪਈ ਇਹਦੀ।
ਭਈਆ ਕਦੋਂ ਘਟਾਤਾ ਕੋਈ
ਕਾਹਦਾ
ਚੱਲਣ ਦੇ ਤਾਂ ਉਹਦੀ ਪੀ ਜਾਂਦਾ ਚੱਲ ਤਾਂ ਹੈ।
ਕਾਹਨੂੰ ਪੀਂਦਾ ਹੈ?
ਨਹੀਂ ਪਿੰਡਾ ਵੀ ਉਹ ਇੱਕ ਟੀਕਾ ਜਿਹਾ ਮੈਂ ਲਿਆ ਸੀਗਾ ਫੱਕ ਤੇ ਕਰਨ ਨੂੰ ਯਾਰ, ਮੈਂ ਕਿਹਾ ਉਹ ਨਾਲ ਕਰਦਾ
ਬੰਦ ਤਾਂ ਹੋ ਗਈ। ਹਾਂ ਦੇਖ ਲੈ।
ਹੋਰ ਕੀ ਦਵਾ, ਉਹ ਦਵਾਈ ਤੋਂ ਆਪਾਂ ਨੇ ਕਰਾਉਣਾ ਹੈ।
ਫੱਕ ਕਿੱਥੇ ਤੇਰੀ?
ਫੱਕ ਤਾਂ ਮੇਰੇ ਲਈ ਤਾਂ ਉਹ ਸੀ।
ਹੈ
ਕਿਉਂ ਵੀ
ਕਿਹੜੀ ਫੱਕ ਹੈ?
ਇਹ ਤਾਂ ਦੂਜੀ ਊਸ਼ਾ ਯਾਰ, ਇਹ ਤਾਂ ਪਹਿਲਾਂ ਵਾਲੀ ਹੈ।
ਮਾਂ ਵੀ ਵਾਲੀ ਸਿੱਟੀ ਆਈ।
ਨਹੀਂ, ਹੁਣ ਵਾਲੀ ਤਾਂ ਮੈਂ ਉੱਥੋਂ ਲਿਆਉਂਗਾ ਖਦਨਾ ਤੋਂ।
ਫਿਰ ਇਹ ਤੇ ਟੀਕਾ ਕਰਕੇ ਕੀ ਕਰਨਾ ਤੈਂ
ਇਹ ਤੇ ਨਹੀਂ, ਉਹ ਦਵਾਈ ਲਿਆ ਸੀ ਇਹਦੇ ਕਰਨ ਨੂੰ ਮੈਂ ਜੀ।
ਜੀਰੀ ਤੇ?
ਹਾਂ, ਇਹ ਫੱਕ ਤੇ ਕਰਨ ਨੂੰ ਟੀਕਾ ਲਿਆ ਸੀਗਾ, ਤਿੰਨ ਢੋਲੀਆਂ ਸੀ, ਦੋ ਦਾ ਪਿਆ ਇੱਕ ਦੋ ਦਾ ਪਿਆ ਇੱਕ ਢੋਲੀ।
ਇਹ ਪੌਦ ਵਾਲੇ ਥਾਂ 'ਚ ਜੀਰੀ ਕਾਹਤੋਂ ਨੀ ਲਾਈ ਫਿਰ?
ਮਿੱਤਰੋ, ਚੱਲ ਪਏ ਹੁਣ ਆਪਾਂ ਪਿੰਡ 'ਚ। ਦੇਖਦੇ ਹਾਂ ਕਿਹੜਾ ਕਿਹੜਾ ਕਿਸੇ ਪਾਸੇ ਪਿੰਡ ਲਵੇ ਆਮ ਜਾਈ ਜਾਂਦੇ ਬਸ ਜਾ ਰਹੇ ਹਾਂ ਪਿੰਡ 'ਚ।
ਮੀਂਹ ਜਿਹੇ ਨਾਲ ਠੰਡ ਤਾਂ ਹੋਊਗੀ ਜਿਹੜੀਆਂ ਪੈ ਗਈਆਂ ਚਾਰ ਕਣੀਆਂ ਰਾਤ। ਦੇਖੋ ਅੱਜ ਪਊਗਾ ਤਾਂ ਪਤਾ ਨਹੀਂ ਅੱਜ ਦਾ ਕਿਹੜਾ ਮੌਸਮ ਦਾ ਨਿਕਲਿਆ ਪਿਆ। ਹੁਣ ਠੰਡ ਜ਼ਰੂਰ ਹੈਗੀ ਆ। ਪਾਣੀ ਦਾ ਬੁਰਾ ਹਾਲ ਹੀ ਆ ਬਾਈ ਹਰੇਕ ਦਾ। ਜਿੰਨਾ ਚਿਰ ਮੀਂਹ ਦੱਬ ਕੇ ਨਹੀਂ ਪੈਂਦਾ, ਓਨਾ ਚਿਰ ਨਹੀਂ ਪਾਣੀ ਖੜਦਾ ਹੈਗਾ। ਜੀਰੀਆਂ ਅੜੀਆਂ ਖੜੀਆਂ ਨੇਗੀਆਂ। ਦਿਖਾਉਣਾ ਤੁਹਾਨੂੰ ਮੁੰਡੇ ਨੂੰ ਚੜਾਉਣਾ ਹੈਗਾ ਘਰੇ।